ਹਰਿਆਣਾ ਵੱਲੋਂ ਇੱਕ ਨਹੀਂ ਦੋ ਨਹੀਂ ਲਗਾਤਾਰ ਤਿੰਨ ਤਿੰਨ ਡਰੋਨ ਆਉਂਦੇ ਨੇ ਤੇ ਟਾਇਰ ਗੈਸ ਜਿਹੜੀ ਉਹ ਛੱਡੀ ਜਾਂਦੀ ਆ ਪਰ ਖਾਸ ਤੌਰ ਤੇ ਕਿਸਾਨਾਂ ਵੱਲੋਂ ਦੇਸੀ ਸਿਸਟਮ ਦੇਖੋ ਭਾਈ ਇਹ ਬਹੁਤ ਸਾਰੇ ਤਾਂ ਦੇਖੋ ਤਾਂ ਤਸਵੀਰ ਜਿਹੜੀ ਆ ਦਿਖਾ ਰਹੇ ਵੀਰ ਨੂੰ ਤੋਂ ਦਾ ਕਲੇਰ ਪਾੜ ਜਾਣਗੇ ਭਾਜੀ ਬਹੁਤ ਸਾਰੇ ਪਤੰਗ ਲੈ ਕੇ ਆਏ ਹੋ ਕੀ ਕਾਰਨ ਹੈ ਵੀਰੇ ਜਿਹੜੇ ਡਰੋਨ ਆਉਟ ਦੇਣ ਉਹਨਾਂ ਨੂੰ ਸੁਟਣ ਵਾਸਤੇ ਹੈਗੇ ਇਹ ਹਾਂਜੀ ਤਾਂ ਮੈਂ ਭਾਈ ਇਹਨੇ ਕਿੰਨੇ ਪਤੰਗ ਉਡਾਉਂਗਾ ਘੱਟ ਦੇ ਘੱਟ 10-15 ਡਾੜਾ ਉਡਾਉਂਗਾ ਇੱਕ ਟਾਈਮ 'ਚ ਇੱਕ ਟਾਈਮ ਹਾਂਜੀ ਤੇ ਕੀ ਲੱਗਦਾ ਹੈ ਡਰੋਨ ਪਤੰਗਾਂ ਦੇ ਨਾਲ ਸੁਟੇ ਜਾਣਗੇ ਹਾਂਜੀ ਹਾਂ ਸੁਟੇ ਜਾਣਗੇ ਉਹਨਾਂ ਦੀਆਂ ਫੰਗ ਤੋੜ ਕੇ ਉਹਨਾਂ ਨਾਲ ਗਿਰਜਣਾ ਜਦੇ ਅੱਛਾ ਅਗਰ ਪਤੰਗ ਵਿੱਚ ਫਸ ਜਾਂਦਾ ਹੈ ਤਾਂ ਕੀ ਕਰਦੇ ਹੋ ਜੇ ਜਦੋਂ ਉਧਰੋਂ ਡਰੋਨ ਆਉਂਦਾ ਹੈ ਤਾਂ ਤੁਸੀਂ ਇਧਰੋਂ ਪਤੰਗ ਚੜਾ ਦਿੰਦੇ ਹੋ ਹਾਂਜੀ ਹੁਣੇ ਚੜਾਣ ਲੱਗੇ ਆਂ ਚੜਾ ਕੇ ਰੱਖੂਗੇ ਜਦੋਂ ਆਊਗਾ ਨਾਲ ਦੇ ਨਾਲ ਕਟਾਂਗੇ ਉਹ ਤਾਂ ਦੇਖੋ ਇਹ ਤਰਗੜੀਆਂ ਪੈ ਰਹੀਆਂ ਨੇ ਡਰੋਨ ਦਾ ਇਲਾਜ ਆ ਉਹ ਲੱਭਿਆ ਗਿਆ ਖਾਸ ਤੌਰ ਤੇ ਕਿਸਾਨਾਂ ਵੱਲੋਂ ਦੇਖ ਸਕਦੇ ਹੋ ਇਹ ਦੇਸੀ ਤਰੀਕਾ ਹੈ ਦੇਸੀ ਢੰਗ ਦੇ ਨਾਲ ਡਰੋਨ ਨੂੰ ਕਿਵੇਂ ਸੁੱਟਣਾ ਜੋ ਡਰੋਨ ਹੈ ਉਸ ਨੂੰ ਕਿਵੇਂ ਸੁੱਟਿਆ ਜਾਵੇ ਤਾਂ ਕਿ ਉਹ ਅੱਗੇ ਆ ਕੇ ਟੀਅਰ ਗੈਸ ਨਾ ਸੁੱਟ ਸਕੇ ਤਾਂ ਦੇਖ ਸਕਦੇ ਹੋ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਡਰੋਨ ਸੁੱਟਣ ਦਾ ਤਰੀਕਾ ਉਹ ਤਸਵੀਰ ਦੇਖੋ ਤੁਸੀਂ ਤਸਵੀਰ ਦੇਖੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਡਰੋਨ ਦਾ ਇਲਾਜ ਹੈ ਹਾਲਾਂਕਿ ਅੱਗੇ ਵੀ ਤੁਸੀਂ ਦੇਖਿਆ ਡਰੋਨ ਤੇ ਪਤੰਗਾਂ ਦੇ ਪਿੱਛੇ ਪਰ ਹੁਣ ਵੱਡੀ ਤਾਦਾਦ ਦੇ ਵਿੱਚ ਪਤੰਗ ਨੇ ਉਹ ਲੈ ਕੇ ਆnde ਗਏ ਨੇ ਤਾਂਕਿ ਡਰੋਨ ਜਦੋਂ ਉੱਡਦਾ ਤਾਂ ਇਧਰੋਂ ਪਤੰਗ ਨਾਲ ਪੇਚਾ ਪਾ ਕੇ ਉਸ ਨੂੰ ਛੁੱਟਿਆ ਜਾ ਸਕੇ ਤਾਂ ਦੇਖੋ ਤਾਂ ਤਸਵੀਰ ਜਿਹੜੀ ਹੈ ਦਿਖਾ ਰਿਹਾ ਪਾਜੀ ਬਹੁਤ ਸਾਰੇ ਪਤੰਗ ਲੈ ਕੇ ਆਏ ਹੋ ਕੀ ਕਾਰਨ ਹੈ ਬਿਰੇ ਜਿਹੜੇ ਡਰੋਨ ਉਡਦੇ ਨੇ ਉਹਨਾਂ ਨੂੰ ਸੁੱਟਣ ਵਾਸਤੇ ਹੈਗੇ ਇਹ। ਡੋਰ ਦੇ। ਹਾਂਜੀ। ਇਹਨੇ ਕਿੰਨੇ ਪਤੰਗ ਉਡਾਉਂਗੇ? ਘੱਟ ਦੇ ਘੱਟ 10-15 ਡਾੜਾ ਉਡਾਉਂਗੇ ਇੱਕ ਟਾਈਮ 'ਚ। ਇੱਕ ਟਾਈਮ। ਹਾਂਜੀ। ਕੀ ਲੱਗਦਾ ਹੈ ਡਰੋਨ ਪਤੰਗਾਂ ਦੇ ਨਾਲ ਸੁੱਟੇ ਜਾਣਗੇ? ਹਾਂਜੀ ਹਾਂ ਸੁੱਟੇ ਜਾਣਗੇ ਇਹਨਾਂ ਦੀ ਫੰਗ ਤੋੜ ਕੇ। ਹਾਂ। ਉਹਨਾਂ ਨਾਲ ਗਿਰਜਣਾ ਜਦੇ। ਅੱਛਾ ਅਗਰ ਪਤੰਗ ਵਿੱਚ ਫਸ ਜਾਂਦਾ ਹੈ? ਜੇ ਜਦੋਂ ਉਧਰੋਂ ਡਰੋਨ ਆਉਂਦਾ ਹੈ ਤਾਂ ਤੁਸੀਂ ਇਧਰੋਂ ਪਤੰਗ ਚੜਾ ਦਿੰਦੇ ਹੋ। ਹਾਂਜੀ ਹੁਣੇ ਚੜਾਣ ਲੱਗੇ ਆ। ਚੜਾ ਕੇ ਰੱਖੂਗੇ ਜਦੋਂ ਆਊਗਾ ਨਾਲ ਦੇ ਨਾਲ ਕੱਟਾਂਗੇ ਉਹਨਾਂ ਨੂੰ। ਤਾਂ ਦੇਖੋ ਇਹ ਦਾ ਇਲਾਜ ਆ ਉਹ ਲੱਭਿਆ ਗਿਆ ਖਾਸ ਤੌਰ ਤੇ ਕਿਸਾਨਾਂ ਵੱਲੋਂ ਦੇਖ ਸਕਦੇ ਹੋ ਇਹ ਦੇਸੀ ਤਰੀਕਾ ਹੈ ਦੇਸੀ ਢੰਗ ਦੇ ਨਾਲ ਡਰੋਨ ਨੂੰ ਕਿਵੇਂ ਸੁੱਟਣਾ ਜੋ ਡਰੋਨ ਹੈ ਉਸ ਨੂੰ ਕਿਵੇਂ ਸੁੱਟਿਆ ਜਾਵੇ ਤਾਂ ਕਿ ਉਹ ਅੱਗੇ ਆ ਕੇ ਟੀਅਰ ਗੈਸ ਨਾ ਸੁੱਟ ਸਕੇ ਤਾਂ ਦੇਖ ਸਕਦੇ ਹੋ ਲਗਾਤਾਰ ਕਿਸਾਨਾਂ ਵੱਲੋਂ ਜਿਹੜਾ ਡਰੋਨ ਸੁੱਟਣ ਦਾ ਤਰੀਕਾ ਉਹ ਤਸਵੀਰ ਦੇਖੋ ਤੁਸੀਂ ਤਾਂ ਤਸਵੀਰ ਦੇਖੋ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਡਰੋਨ ਦਾ ਇਲਾਜ ਹੈ ਹਾਲਾਂਕਿ ਅੱਗੇ ਵੀ ਤੁਸੀਂ ਦੇਖਿਆ ਡਰੋਨ ਤੇ ਪਤੰਗਾਂ ਦੇ ਪਿੱਛੇ ਪਰ ਹੁਣ ਵੱਡੀ ਤਾਦਾਦ ਦੇ ਵਿੱਚ ਪਤੰਗ ਨੇ ਉਹ ਲੈ ਕੇ ਆਂਦੇ ਗਏ ਨੇ ਤਾਂਕਿ ਡਰੋਨ ਜਦੋਂ ਉੱਡਦਾ ਤਾਂ ਇਧਰੋਂ ਪਤੰਗ ਨਾਲ ਪੇਚਾ ਪਾ ਕੇ ਉਸ ਨੂੰ ਛੁੱਟਿਆ ਜਾ ਸਕੇ